ਦੇਖੋ ਪ੍ਰਗਤ ਮਾਨ ਜੀ ਨੇ ਆਪਣੀਆਂ ਖੁਸ਼ਬਦੀਆਂ ਗਣਾਉਂਦੇ ਹੋਏ 1 26 ਜਨਵਰੀ ਦੇ ਫੰਕਸ਼ਨ ਤੇ ਕਿਹਾ ਸੀ ਕਿ ਜੀ ਮੇਰੇ ਬੱਚਾ ਹੋਣ ਵਾਲਾ ਹੈ ਤੇ ਕੱਲ ਖਬਰ ਆਈ ਹੈ ਕਿ ਉਹਨਾਂ ਦੇ ਬੱਚਾ ਹੋਇਆ ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਉਹਨਾਂ ਨੇ ਐਲਾਨ ਕੀਤਾ ਸੀ ਤਾਂ ਪੂਰਾ ਹੋ ਗਿਆ ਸ਼ਾਇਦ 2 ਸਾਲ ਦੇ ਵਿੱਚ ਇਹ ਉਹਨਾਂ ਦਾ ਪਹਿਲਾ ਹੀ ਐਲਾਨ ਹੈ ਜਿਹੜਾ ਪੂਰਾ ਹੋਇਆ ਸਵਾਰੀ ਆਪਣੇ ਸਵਾਨ ਦੀ ਆਪ ਜ਼ਿੰਮੇਵਾਰ ਹੈ ਜਿਹੜਾ ਆਪਣੇ ਆਪ ਨੂੰ ਸੰਭਾਲ ਕੇ ਨਹੀਂ ਰੱਖ ਸਕਦਾ ਉਹ ਅੱਗੇ ਦੇ ਅੱਗੇ ਵਧੀ ਜਾਂਦਾ ਹੈ ਲਾਲਚਾਰ ਦਬਾਅ ਦੇ ਅੱਗੇ ਲੇਕਿਨ ਜਦੋਂ ਉਹ ਕਾਂਗਰਸ ਛੱਡ ਕੇ ਆਏ ਸੀ ਤਾਂ ਆਮ ਆਦਮੀ ਬਾਰੇ ਉਹਨਾਂ ਨੂੰ ਦੇਸ਼ ਪੱਖ ਦੇ ਦੱਸ ਰਹੇ ਸੀ ਅੱਜ ਉਹਨਾਂ ਨੂੰ ਛੱਡ ਕੇ ਚਲੇ ਗਏ ਅੱਜ ਉਹਨਾਂ ਨੂੰ ਗਰਦਾਰ ਦੱਸ ਰਹੇ ਹੈ ਜੀਨੇ ਗਰਦਾਰੀਆਂ ਕਰਨੀਆਂ ਉਹ ਬਾਰ ਬਾਰ ਕਰਦਾ ਹੈ ਲੇਕਿਨ ਆਪਣੇ ਆਪ ਨੂੰ ਸਾਫ਼ ਸੁਥਰਾ ਔਰ ਅਕਸ ਰੱਖਣ ਵਾਸਤੇ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ ਬਦਨਾਮੀ ਦਾ 1 ਮਿੰਟ ਚ ਕੱਟ ਲੋ ਚਾਹੇ ਇਹਨਾਂ ਨੇ ਬਾਰ ਬਾਰ ਬਦਨਾਮੀ ਖੱਟੀ ਹੈ ਇਹ ਲੋਕਾਂ ਤੋਂ ਮੋਹ ਪੰਗ ਹੋ ਗਿਆ ਇਹਨਾਂ ਦਾ ਆਮ ਆਦਮੀ ਪਾਰਟੀ ਵੀ ਦੂਸਰੀਆਂ ਪਾਰਟੀਆਂ ਚੋਂ ਉਮੀਦਵਾਰ ਲੱਭਦੀ ਹੈ ਜਦੋਂ ਇਹਨਾਂ ਵੱਲ ਆਉਂਦਾ ਤਾਂ ਵਾਸ਼ਿੰਗ ਮਸ਼ੀਨ ਚ ਬਹੁਤ ਵਧੀਆ ਸਾਫ਼ ਸੁਥਰਾ ਕਰ ਲੈਂਦੇ ਕਹਿੰਦੇ ਬਹੁਤ ਵਧੀਆ ਬੰਦਾ ਹੈ ਜਦ ਇਹਨਾਂ ਚੋ ਜਾਂਦਾ ਫਿਰ ਇਹ ਜਲੂਸ ਕੱਢਦੇ ਆ ਫਿਰ ਉਹਦੇ ਘਰ ਮੋਰੇ ਧਰਨੇ ਦਿੰਦੇ ਆ ਕਿ ਜੀ ਇਹ ਗਰਦਾਰੀ ਕਰਕੇ ਚਲੇ ਗਿਆ ਮਨ ਨੂੰ ਇਹ ਨਹੀਂ ਸਮਝ ਆਉਂਦੀ ਵੀ ਤੁਹਾਡੀ ਤਾਂ ਹੈ ਹੀ ਗਰਦਾਰਾਂ ਦੀ ਪਾਰਟੀ ਆ ਭਈ ਆਮ ਆਦੀ ਪਾਰਟੀ ਕਿਹੜਾ ਬੰਦਾ ਹੈ ਤੁਹਾਡੇ ਚ ਜਿਹੜਾ ਕਿਸੇ ਹੋਰ ਪਾਸੇ ਤੇ ਨਹੀਂ ਆਇਆ ਵਾ ਸਰ 2024 ਚੋਣਾਂ ਜੋ ਨਜ਼ਦੀਕ ਹੈ ਤੋਂ ਇਸ ਤਰ੍ਹਾਂ ਪ੍ਰਗਟ ਸਿੰਘ ਨੇ ਹਾਈ ਕਮਾਂਡ ਤੋਂ ਕਿਹਾ tha ਕਿ ਜਿੰਨੇ بڑے ਚਿਹਰੇ ਹੈ ਪੰਜਾਬ ਕੇ ਤੋਂ ਉਹਨਕੋ ਇਸ ਵਾਰ ਉਤਾਰਨਾ ਚਾਹੀਏ ਲੇਕਿਨ ਨਵਜੂ ਸਿੰਘ ਸਿੱਧੂ ਜੋ ਕਮੈਂਟੇਟਰ ਬਣ ਗਏ ਜਾ ਕੇ ਉਹ ਕਹਿਣਾ ਕਿ ਜੋ ਪ੍ਰਚਾਰ ਵੀ ਨਹੀਂ ਕਰਤੇ ਨਜ਼ਰ ਆ ਰਹੇ ਜਦਕਿ ਕਾਂਗਰਸ ਪਾਰਟੀ ਕੀ ਇਹ ਟੀਮ ਖੇਲੇਗੀ ਵੀ ਟੀਮ ਨਹੀਂ ਟੀਮ ਨਹੀਂ ਖੇਲੇਗੀ ਔਰ ਅੱਛੇ ਚਿਹਰੇ ਹੈ ਜੋ जो अपने आप में कदवर नेता है लोग जिनको मानते हैं उनको आगे लेकर आए दो गठबंधन होगा ऐसा नहीं होता ये कहते हैं ये ऐसे ऐसा होगा गठबंधन होगा पंजाब का किसका भैया कांग्रेस आम आदमी नहीं। किस जमाने में सर आपको लग रहा है सर होगा तो नहीं ये पुराने जमाने की बात है सर आपको लग रहा है कि जैसे आम आदमी पार्टी के सीएम अरविंद केजरीवाल और भगवंत मान आरोप लगा रहे हैं कि उनकी सरकार गिराने की साजिश रची जा रही है बीजेपी की तरफ से क्या कहना ये जो दरख्त है इसने अपने बाहर से खुद गिरना है किसी को इसको गिराने की जरूरत नहीं है ये खुद ही अपने आप को गिराएंगे और आपकी चर्चा हो रही है कि जलंधर से आप चुनाव लड़ेंगे मैंने पहले भी कहा है भैया मेरी चर्चा तो होशियारपुर में भी हो रही है मेरी चर्चा फतेहगढ़ साहब में भी हो रही है और कई क्षेत्रों वाले मुझे गंगा से नगर गंगानगर में भी बुला रहे थे तो लेकिन आखिर में पार्टी फैसला करेगी कि किसने कहाँ से लड़ना है जो पार्टी का फैसला होगा वैसे चलेंगे